ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਜੀ ਬਾਰੇ। ਰਾਹੁਲ ਗਾਂਧੀ ਜੀ ਦਾ ਜਨਮ ਉੱਨੀ ਜੂਨ ਉੱਨੀ ਸੌ ਸੱਤਰ ਵਿੱਚ ਦਿੱਲੀ ਵਿੱਚ ਹੋਇਆ। ਇਹਨਾਂ ਦੀ ਮਾਤਾ ਦਾ ਨਾਮ ਸੋਨੀਆ ਗਾਂਧੀ ਤੇ ਪਿਤਾ ਦਾ ਨਾਮ ਰਾਜੀਵ ਗਾਂਧੀ ਹੈ। ਇਹਨਾਂ ਦੀ ਭੈਣ ਦਾ ਨਾਮ ਪ੍ਰਿਯੰਕਾ ਗਾਂਧੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਪੜ੍ਹਾਈ ਬਾਰੇ। ਸ਼ੁਰੂ ਵਿੱਚ ਇਹਨਾਂ ਦੀ ਪੜ੍ਹਾਈ ਦਿੱਲੀ ਵਿੱਚ ਹੋਈ, ਬਾਅਦ ਵਿੱਚ ਉੱਨੀ ਸੌ ਇਕਿਆਸੀ ਵਿੱਚ ਇਹਨਾਂ ਨੂੰ ਦੀ ਦੂਨ ਸਕੂਲ ਦੇਹਰਾਦੂਨ ਵਿਖੇ ਐਡਮਿਸ਼ਨ ਕਰਵਾ ਦਿੱਤਾ ਗਿਆ। ਉੱਨੀ ਸੌ ਤਰਾਸੀ ਵਿੱਚ ਕੁਝ ਸੁਰੱਖਿਆ ਕਾਰਨਾਂ ਕਰਕੇ ਇਹਨਾਂ ਨੂੰ ਵਾਪਸ ਦਿੱਲੀ ਬੁਲਾ ਲਿਆ ਗਿਆ, ਜਿੱਥੇ ਦੋਨਾਂ ਭੈਣ ਭਰਾਵਾਂ ਦੀ ਇਹਨਾਂ ਦੀ ਪੜ੍ਹਾਈ ਘਰ ਵਿੱਚ ਹੀ ਹੋਈ। ਉੱਨੀ ਸੌ ਉਣਾਨਵੇਂ ਵਿੱਚ ਇਹਨਾਂ ਨੇ ਦਿੱਲੀ ਯੂਨੀਵਰਸਿਟੀ ਦੇ ਸੈਂਟ ਸਟੀਫਨ ਕਾਲਜ ਵਿੱਚ ਹਿਸਟਰੀ ਓਨਰ ਬੀ ਏ ਵਿੱਚ ਐਡਮਿਸ਼ਨ ਲਿਆ। ਇਸ ਕਾਲਜ ਵਿੱਚ ਇਹਨਾਂ ਨੂੰ ਸਪੋਰਟਸ ਕੋਟੇ ਅੰਦਰ ਐਡਮਿਸ਼ਨ ਮਿਲਿਆ, ਕਿਉਂਕਿ ਇਹ ਨਿਸ਼ਾਨੇਬਾਜ਼ੀ ਵਿੱਚ ਬਹੁਤ ਵਧੀਆ ਸਨ। ਉੱਨੀ ਸੌ ਉਣਾਨਵੇਂ ਦੀ ਨਿਸ਼ਾਨੇਬਾਜ਼ੀ ਪ੍ਰਤੀਯੋਗਿਤਾ ਵਿੱਚ ਚੌਥੇ ਨੰਬਰ 'ਤੇ ਆਏ ਸਨ। ਸਪੋਰਟਸ ਵਿੱਚ ਇਹਨਾਂ ਨੇ ਹੋਰ ਵੀ ਅੱਠ ਤਰ੍ਹਾਂ ਦੇ ਪੁਰਸਕਾਰ ਜਿੱਤੇ ਹਨ। ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ ਵਿੱਚ ਇਹਨਾਂ ਦੇ ਪਿਤਾ ਦੀ ਹੱਤਿਆ ਕਾਰਨ ਸਿਕਿਉਰਿਟੀ ਸੁਰੱਖਿਆ ਕਾਰਨ ਇਹਨਾਂ ਨੂੰ ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਵਿੱਚ ਐਮ ਏ ਇਕਨੋਮਿਕਸ ਵਿੱਚ ਐਡਮਿਸ਼ਨ ਦਵਾ ਦਿੱਤਾ ਗਿਆ। ਉੱਥੇ ਵੀ ਸੁਰੱਖਿਆ ਕਾਰਨਾਂ ਕਰਕੇ ਬਾਅਦ 'ਚ ਇਹਨਾਂ ਦਾ ਟਰਾਂਸਫਰ ਫਲੋਰੀਡਾ ਦੇ ਰੋਲਿੰਗ ਕਾਲਜ ਵਿੱਚ ਕਰ ਦਿੱਤਾ ਗਿਆ। ਉੱਨੀ ਸੌ ਪਚਾਨਵੇਂ ਵਿੱਚ ਇਹਨਾਂ ਨੇ ਦੀ ਟ੍ਰਿਨਿਟੀ ਕਾਲਜ ਕੈਂਬਰਿਜ ਤੋਂ ਐਮਫਿਲ ਕੀਤੀ। ਇਹ ਐਮਫਿਲ ਇਹਨਾਂ ਨੇ ਡਿਵੈਲਪਮੈਂਟ ਸਟੱਡੀ ਵਿੱਚ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਤਿੰਨ ਸਾਲ ਲੰਡਨ ਵਿੱਚ ਕਿਸੇ ਕੰਪਨੀ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਦੋ ਵਿੱਚ ਵਾਪਸ ਆ ਗਏ। ਮੁੰਬਈ ਵਿੱਚ ਇੱਕ ਕੰਪਨੀ ਖੋਲ੍ਹੀ, ਜਿੱਥੇ ਇਹਨਾਂ ਨੇ ਬਤੌਰ ਡਾਇਰੈਕਟਰ ਕੰਮ ਕੀਤਾ। ਦੋ ਹਜ਼ਾਰ ਚਾਰ ਵਿੱਚ ਆਪਣੀ ਮਾਤਾ ਜੀ ਦੇ ਕਹਿਣ 'ਤੇ ਇਹਨਾਂ ਨੇ ਪੋਲੀਟਿਕਸ ਜੁਆਇਨ ਕਰ ਲਈ ਅਤੇ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ ਯੂਪੀ ਦੀ ਰਾਏਬਰੇਲੀ ਸੀਟ ਤੋਂ ਖੜ੍ਹੇ ਹੋਏ ਹਨ। ਤੁਹਾਨੂੰ ਕੀ ਲੱਗਦਾ, ਜਿੱਤਣਗੇ ਜਾਂ ਨਹੀਂ ਜਿੱਤਣਗੇ? ਜੇਕਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ ਵਿੱਚ ਕਾਂਗਰਸ ਸੱਤਾ ਵਿੱਚ ਆਉਂਦੀ ਹੈ ਤਾਂ ਤੁਹਾਨੂੰ ਕੀ ਲੱਗਦਾ, ਇਹ ਪੀ ਐਮ ਬਣ ਸਕਦੇ ਹਨ ਕਿ ਨਹੀਂ? ਤੁਸੀਂ ਪਲੀਜ਼ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਵਿਸ਼ੇ ਨਾਲ। ਧੰਨਵਾਦ।